ਇਹ ਆਪਣੀ ਪੈਡ ਹੈ ਜੀ। ਇਹਦਾ ਮੈਂ ਤੁਹਾਨੂੰ ਡੈਮੋ ਦੇਣ ਲੱਗਿਆ। ਇਹ ਪੈਡ ਆ ਗਈ ਜੀ। ਇਹ ਬਿਲਕੁਲ ਕਾਟਨ ਬੇਸ ਹੈ। ਇਹਦਾ ਦੇਖੋ, ਆਪਾਂ ਪਾਣੀ ਪਾਵਾਂਗੇ। ਵੈਸੇ ਤਾਂ ਸਿਰਿੰਜ ਨਾਲ ਪਾਉਣੇ ਹੁੰਦੇ ਆ, ਅੱਜ ਅਵੇਲੇਬਲ ਨਹੀਂ, ਪਰ ਮੈਂ ਥੋੜਾ ਥੋੜਾ ਕਰਕੇ ਤੁਹਾਨੂੰ ਦਿਖਾ ਦਿੰਦਾ। ਕਿਉਂਕਿ ਜਦੋਂ ਵੀ ਮੈਂਸਜ ਆਉਂਦੇ ਨੇ, ਉਹ ਇੱਕ ਇੱਕ ਡ੍ਰੌਪ ਕਰਕੇ ਆਉਂਦੇ ਨੇ, ਇੱਕੋ ਦਮ ਨਹੀਂ। ਇਹ ਵੀ 100 ml ਜਾਂ 50 ml ਹੈ ਨਾ ਜੀ। ਪਰ ਆਪਾਂ ਨੇ ਪਾਣੀ ਕਿੰਨਾ ਪਾ ਦਿੱਤਾ, ਤੁਸੀਂ ਇਹਨੂੰ ਦੇਖੋ, ਗਿੱਲੀ ਹੈ ਜਾਂ ਸੁੱਕੀ ਹੈ? ਟੱਚ ਕਰੋ।
ਸੁੱਕਾ।
ਸੁੱਕਾ ਨਾ ਜੀ?
ਆ ਗਿੱਲਾ ਆ।
ਲਓ ਜੀ, ਦੇਖੋ ਜੀ। ਸੁੱਕਾ ਨਾ ਜੀ?
ਸੁੱਕਾ।
ਤੁਸੀਂ ਵੀਰ ਜੀ ਨੂੰ ਨਾ ਚਾਹੇ ਹੱਥ ਇਦਾਂ ਪੁੱਠਾ ਲਾ ਕੇ ਉੱਥੇ ਚੈੱਕ ਕਰਾ ਦਿਓ ਜੀ ਚੰਗੀ ਤਰ੍ਹਾਂ। ਚੈੱਕ ਕਰੋ ਜੀ, ਦੇਖੋ ਜੀ, ਚੈੱਕ ਕਰੋ। 120 ml ਤਾਂ ਪਾਣੀ ਹੋ ਗਿਆ ਹੋਊ। ਆ ਦੇਖ ਲਓ ਜੀ। ਇਹਦੀ ਜਿਹੜੀ ਕੰਪੈਸਿਟੀ ਹੈ ਨਾ, ਇਹ ਸੁੱਕੀ ਦੀ ਸੁੱਕੀ ਹੈ ਜੀ। ਆ ਨੇੜੇ ਲਿਆਓ ਜੀ, ਦੇਖ ਲਓ। 120 ml ਪਾਣੀ ਸਰ ਸੋਖ ਕੇ ਸੁੱਕੀ ਦੀ ਸੁੱਕੀ ਹੈ। ਠੀਕ ਹੈ ਨਾ ਜੀ? ਵੀ ਆਪਣਾ ਕੋਈ ਵੀ ਪ੍ਰੋਡਕਟ ਹੈ ਵੀਰ ਜੀ, ਮੇਰੀ ਕੋਸ਼ਿਸ਼ ਆ ਵੀ ਜੇ ਆਪਾਂ ਆਯੁਰਵੇਦ ਕਹਿੰਦੇ ਆ ਨਾ, ਤਾਂ ਸ਼ੁੱਧ ਆਯੁਰਵੇਦ ਹੋਵੇ, ਉਹਦੇ ਵਿੱਚ ਕੋਈ ਕੈਮੀਕਲ ਨਹੀਂ ਹੋਣਾ ਚਾਹੀਦਾ।
ਇਹ ਆਯੁਰਵੇਦ ਥੋੜੀ ਨਾ।
ਨਹੀਂ ਜੀ, ਪ੍ਰੋਡਕਟਾਂ ਦੀ ਗੱਲ ਕਰ ਰਿਹਾ ਮੈਂ ਵੀ ਹਰ ਇੱਕ ਚੀਜ਼ ਦਾ ਜੇ ਮੈਂ ਪੈਡ ਦੀ ਗੱਲ ਕਰਾਂ ਤਾਂ ਰਿਜ਼ਲਟ ਹੋਣਾ ਚਾਹੀਦਾ। ਡੈਮੋ ਕਿਉਂ ਕੀਤੀ ਹੈ? ਕਿਉਂਕਿ ਇਹਦੇ ਵਿੱਚ ਆਪਣੇ ਪ੍ਰੋਡਕਟ 'ਚ ਦਮ ਹੈ। ਠੀਕ ਹੈ ਨਾ ਜੀ? ਮੈਂ ਇਹਨੂੰ ਤਾਂ ਲੁਕਾਉਂਗਾ ਵੀ ਗੱਲ ਤਾਂ ਕਹਿਤੀ, ਹੁਣ ਸਾਹਮਣੇ ਨਾ ਤਰਾ ਲੈਣ। ਮੈਨੂੰ ਕੋਈ ਡਰ ਨਹੀਂ। ਡੈਮੋ
ਤਾਂ ਹੀ ਤਾਂ ਮੰਗਾਏ ਨੇ ਵੀ ਲੈ ਕੇ ਆਓ।
<laughs> ਡੈਮੋ ਕਿਉਂ ਕੀਤੀ ਹੈ? ਇਸੇ ਕਰਕੇ ਕੀਤੀ ਹੈ ਜੀ, ਪ੍ਰੋਡਕਟ 'ਚ ਦਮ ਹੈ। ਹਰ ਇੱਕ ਪ੍ਰੋਡਕਟ ਆਪਣਾ ਚੱਕ ਲਓ, Without chemical, without steroid, without ਨਸ਼ਾ।
ਸਾਰੇ ਪ੍ਰੋਡਕਟ ਤੁਹਾਨੂੰ ਸ਼ੁੱਧ ਮਿਲਣਗੇ।
ਵੈਦ ਸਟੀਰੋਇਡ ਪਾਉਂਦੇ ਨੇ?
ਕੋਈ ਪਾਉਂਦਾ ਜੀ, ਮੈਂ ਕਹਿ ਨਹੀਂ ਸਕਦਾ, ਪਰ ਕਈਆਂ ਦੇ ਪਿਆ ਹੁੰਦਾ ਹੈ।
ਸਟੀਰੋਇਡ ਪਾਉਂਦੇ ਆ, ਐਲੋਪੈਥੀ ਦੀਆਂ ਦਵਾਈਆਂ ਘੋਟ ਘੋਟ ਕੇ ਪਾਈਆਂ ਜਾਂਦੀਆਂ, ਲੋਕਾਂ ਨੂੰ ਜਿਹੜਾ ਬੇਵਕੂਫ ਬਣਾਇਆ ਜਾਂਦਾ।
ਜੀ ਜੀ
ਬੜੇ ਵੱਡੇ ਵੱਡੇ ਵੈਦ ਨੇ ਜਿਨ੍ਹਾਂ ਦੇ ਬਜਟ ਐਡੇ ਵੱਡੇ ਵੱਡੇ ਨੇ, ਜਿਹੜੇ ਜਿਨ੍ਹਾਂ ਦੀ ਵੀਡੀਓਜ਼ ਬੜੀਆਂ ਬੜੀਆਂ ਚੱਲਦੀਆਂ ਨੇ, ਪਰ ਜਦੋਂ ਉਹਨਾਂ ਦੀ ਦਵਾਈਆਂ ਦੇਖਣ ਨੂੰ ਮਿਲਦੀਆਂ, ਉਹਦੇ 'ਚ ਐਂ ਲੱਗਦਾ ਵੀ ਹਾਂ ਜਿਵੇਂ ਕੋਈ ਦਵਾਈ ਘੋਟ ਕੇ ਪਾਈ ਹੋਈ ਹੈ।
ਜੀ ਜੀ। ਦੇਖੋ ਜੀ, ਮੈਂ ਕਿਸੇ ਬਾਰੇ ਤਾਂ ਕੁਝ ਨਹੀਂ ਕਹਿ ਸਕਦਾ, ਪਰ ਮੈਂ ਕਹਿੰਦਾ ਵੀ ਮੇਰੇ ਨਾਲੋਂ ਸਾਰੇ ਵੈਦ ਸਤਿਕਾਰਯੋਗ ਨੇ। ਮੈਂ ਪੁਰਾਣੇ ਵੈਦਾਂ ਦਾ ਤਾਂ ਬੱਚਾ, ਕਿਉਂਕਿ ਮੈਂ ਸਿੱਖ ਰਿਹਾ, ਸਿੱਖਦਾ ਰਹਾਂਗਾ। ਤੇ ਨੰਬਰ 2, ਨਾ ਮੈਂ ਕਿਸੇ ਨਾਲ ਕੰਪੀਟੀਸ਼ਨ ਕਰਨਾ, ਨਾ ਮੈਂ ਕੀਤਾ। ਬਸ ਮੈਂ ਇੰਨਾ ਦੱਸ ਸਕਦਾ ਵੀ ਜੋ ਮੈਂ ਬਣਵਾਇਆ ਮੇਰਾ ਸ਼ੁੱਧ ਹੈ, ਮੈਨੂੰ ਮੇਰੇ ਦਾ ਪਤਾ ਹੈ।
ਮਨਦੀਪ ਬਾਬਾ ਬਾਬੇ ਤੋਂ, ਕੀਰਤਨੀਏ ਤੋਂ ਵੈਦ ਕਿੱਦਾਂ ਬਣ ਗਿਆ? ਵੈਦ ਦਾ ਸਰਟੀਫਿਕੇਸ਼ਨ ਕੋਈ ਹੈਗੀ ਆ? ਸਰਟੀਫਾਈਡ ਵੈਦ ਹੈਗੇ ਵੀ ਉਹ ਕਿ ਕੀਰਤਨ ਕਰਦੇ ਕਰਦੇ ਬਸ ਵੀ?
ਵੀਰ ਜੀ, ਫਾਰਮੇਸੀ ਮੇਰੇ ਕੋਲੇ ਪਈ ਆ, ਕਿਉਂਕਿ ਕੀਰਤਨ ਦਾ ਮੈਨੂੰ ਦਿਲੋਂ ਸ਼ੌਂਕ ਹੈ। ਠੀਕ ਹੈ ਨਾ ਜੀ? ਕੀਰਤਨ ਦਾ ਮੈਨੂੰ ਦਿਲੋਂ ਸ਼ੌਂਕ ਹੈ, ਪਹਿਲੇ ਦਿਨੋਂ ਸ਼ੌਂਕ ਹੈ। ਸਟੱਡੀ ਪੂਰੀ ਹੋਈ ਤਾਂ ਮੈਂ OT technician ਦਾ ਕੋਰਸ ਕੀਤਾ ਸੀ। OT technician ਦਾ ਕੋਰਸ ਕਰਕੇ ਮੈਂ ਜੌਬ ਵੀ ਕੀਤੀਆਂ ਨੇ। ਜੌਬ ਦੇ ਵਿੱਚ ਜਦੋਂ ਕੋਈ ਲੌਂਗ ਸਰਜਰੀ ਆਉਂਦੀ ਸੀ ਮੈਨੂੰ, ਮੈਂ ਇੱਕ ਪੈਰ ਤੋਂ ਹੈਂਡੀਕੈਪਟ ਹਾਂ, ਖੜ੍ਹਨਾ ਔਖਾ ਹੁੰਦਾ ਸੀ, ਕਿਉਂਕਿ OT ਦੇ ਵਿੱਚ ਵਾਸ਼ ਹੋ ਕੇ ਫਿਰ ਇੱਦਾਂ ਖੜ੍ਹਨਾ ਪੈਂਦਾ ਹੁੰਦਾ, ਹੱਥ ਵੀ ਨਹੀਂ ਨੀਚੇ ਕਰਨਾ ਹੁੰਦਾ। ਤੋ ਉੱਥੋਂ ਹੌਲੀ ਹੌਲੀ ਸਾਡੇ ਇੱਕ ਡਾਕਟਰ ਸਾਹਿਬ ਸੀਗੇ, ਉਹ ਦੱਸਿਆ ਕਰਦੇ, ਕਹਿੰਦੇ ਆਉਣ ਵਾਲਾ ਟਾਈਮ ਆਯੁਰਵੇਦ ਹੈ।
ਹੂੰ
ਉਹਨਾਂ ਦੀ ਗੱਲ ਪੱਲੇ ਬੰਨੀ, ਹੌਲੀ ਹੌਲੀ ਆਯੁਰਵੇਦ ਦੇ ਵਿੱਚ ਮੈਂ ਜੁੜਿਆ। ਛੋਟੀਆਂ ਛੋਟੀਆਂ ਕੀਰਤਨ ਦੇ ਨਾਲ ਕਦੇ ਤ੍ਰਿਫਲਾ ਚੂਰਨ ਨੂੰ ਕੁੱਟ ਲਿਆ, ਜਿਹੜੇ ਸਿੰਪਲ ਜਿਹੇ ਨੁਕਤੇ ਹੁੰਦੇ, ਕਦੇ ਕੁਛ ਕਰ ਲਿਆ, ਕਦੇ ਕੁਛ ਕਰ ਲਿਆ, ਇੱਦਾਂ ਦੀਆਂ ਸਿੰਪਲ ਜਿਹੀ ਬਵਾਸੀਰ ਦੀ ਦਵਾਈ ਬਣਾ ਲਈ, ਟਾਈਫਾਇਡ ਦੀ ਬਣਾ ਲਈ, ਇੱਦਾਂ ਦੀਆਂ ਦਵਾਈਆਂ ਮੈਂ ਦੇਈ ਜਾਂਦਾ ਹੁੰਦਾ।
ਹੂੰ
ਹੌਲੀ ਹੌਲੀ ਆ ਕੇ ਵੀਰ ਜੀ, ਜਦੋਂ ਆਪਾਂ ਨੂੰ ਪਤਾ ਹੈ ਵੀ ਯਾਰ ਅੱਜ ਹਰ ਇੱਕ ਗੱਲ ਦੀ ਇੱਕ ਮਾਨਤਾ ਹੁੰਦੀ ਹੈ ਨਾ ਜੀ, ਵੀ ਆਪਣੇ ਕੋਲੇ ਮਾਨਤਾ ਤਾਂ ਹੈ ਨਹੀਂ, ਆਪਾਂ ਵੈਦਗੀ ਕਿਵੇਂ ਕਰਾਂਗੇ। ਕਿਸੇ ਨੇ ਮੈਨੂੰ ਇਹ ਵੀ ਕਿਹਾ, ਕਹਿੰਦੇ ਲੈ ਆਯੁਰਵੇਦ ਨੂੰ ਕੌਣ ਪੁੱਛਦਾ, ਕਿਹੜਾ ਸਰਟੀਫਿਕੇਟ ਦੇਈ ਚੱਲ ਦਵਾਈਆਂ, ਕੋਈ ਨਹੀਂ ਕੁਛ ਕਹਿੰਦਾ। ਪਰ ਫਿਰ ਵੀ ਮੈਂ ਫਾਰਮੂਲੇਸ਼ਨ 'ਤੇ, ਕਿਉਂਕਿ ਐਲੋਪੈਥੀ 'ਚ ਰਹਿਣ ਕਰਕੇ ਫਾਰਮੂਲੇਸ਼ਨ ਨੂੰ ਮੈਂ ਪਹਿਲ ਦਿੰਦਾ ਸੀ।
ਹੂੰ
ਹੌਲੀ ਹੌਲੀ ਫਿਰ ਮੈਂ ਆ ਕੇ ਜੀ ਇਹਦੀ ਫਾਰਮੇਸੀ ਕੀਤੀ ਆਯੁਰਵੇਦ ਦੀ।
ਹੂੰ
ਆਯੁਰਵੇਦ ਦੀ ਫਾਰਮੇਸੀ ਕਰਨ ਤੋਂ ਬਾਅਦ ਹੌਲੀ ਹੌਲੀ ਫਾਰਮੂਲੇਸ਼ਨਾਂ ਪਾਸ ਕਰਾ ਲੈਣੀਆਂ, ਪ੍ਰੋਡਕਟ ਬਣਾ ਲੈਣਾ। ਮੇਰੀਆਂ ਫਾਰਮੂਲੇਸ਼ਨਾਂ ਤੱਕ ਪਾਸ ਨੇ ਜੀ।
ਜਿਹੜੀਆਂ ਤੁਸੀਂ ਦਵਾਈਆਂ ਬਣਾਈਆਂ ਸਾਰੇ।
ਹਾਂਜੀ, ਹਰ ਇੱਕ ਪ੍ਰੋਡਕਟ ਦੀ ਮੇਰੀ ਫਾਰਮੂਲੇਸ਼ਨ ਹੈ, ਪਾਸ ਹੈ, ਉਹ ਪਾਸ ਹੋ ਕੇ ਫਿਰ ਮੇਰਾ ਪ੍ਰੋਡਕਟ ਬਣਿਆ। ISO ਪਾਸ ਹੈ, ਉਹਦੇ ਵੀ ਸਰਟੀਫਿਕੇਟ ਤੁਹਾਨੂੰ ਮਿਲ ਜਾਣਗੇ, ਫਸਾਈ ਦੇ ਸਰਟੀਫਿਕੇਟ ਵੀ ਤੁਹਾਨੂੰ ਮਿਲ ਜਾਣਗੇ। ਹੁਣ ਮੇਰੀ ਇਹ ਕੋਸ਼ਿਸ਼ ਆ, ਜਿਹੜੇ ਵੀ ਸਰਟੀਫਿਕੇਟ ਦੀ ਜ਼ਰੂਰਤ ਪੈਂਦੀ ਹੈ, ਜਿਹੜੇ ਵੀ ਸਰਟੀਫਿਕੇਟ ਦੀ, ਹਰ ਇੱਕ ਸਰਟੀਫਿਕੇਟ ਤੁਹਾਨੂੰ ਮੇਰੇ ਕੋਲੋਂ ਮਿਲੂਗਾ।
ਕੋਲ ਰੱਖੋਗੇ?
ਹਾਂਜੀ।
ਕੋਲ ਰੱਖੋਗੇ ਆਪਣੇ?
ਬਿਲਕੁਲ ਜੀ। ਆਉਣ ਵਾਲੇ ਟਾਈਮ ਦੇ ਵਿੱਚ ਜੇ ਮੈਂ ਕੋਈ ਬ੍ਰਾਂਚ ਵੀ ਖੋਲਾਂਗਾ, ਮੰਨ ਲਓ ਮੈਂ ਤੁਹਾਡੇ ਲੁਧਿਆਣੇ ਆਪਦੀ ਕਾਰੋਬਾਰ ਕਰਨਾ ਚਾਹੁੰਦਾ, ਮੇਰੇ ਉੱਥੇ ਵੀ ਕਲੀਨਿਕ ਤੇ ਮੇਰੇ ਸਾਰੇ ਸਰਟੀਫਿਕੇਟ ਲੱਗੇ ਹੋਣਗੇ ਜੀ। ਨੰਬਰ 2, ਮੈਂ ਇਹ ਨਹੀਂ ਹੋਊਗਾ ਵੀ ਬ੍ਰਾਂਚ ਖੋਲ੍ਹ ਲਈ, ਉੱਥੇ ਕੋਈ ਤੁਰਦਾ ਫਿਰਦਾ ਮੁੰਡਾ ਬਿਠਾਤਾ 200-400 ਤੇ ਦਿਹਾੜੀ ਦੇ ਕੇ। ਜੇ ਮੈਂ ਕੋਈ ਬ੍ਰਾਂਚ ਕਰਾਂਗਾ ਤਾਂ ਮੇਰੇ ਕਲੀਨਿਕ ਤੇ ਮੇਰਾ ਸਾਥੀ ਸਤਿਕਾਰਯੋਗ BAMS doctor ਬੈਠੂਗਾ ਜੀ, ਜਿਹੜਾ ਪੇਸ਼ੈਂਟ ਨੂੰ ਸਮਝ ਸਕੇ, ਸਹੀ ਸਲਾਹ ਦੇ ਸਕੇ, ਸਹੀ ਇਲਾਜ ਕਰ ਸਕੇ। ਇਹ ਨਹੀਂ ਹੋਏਗਾ ਕਿ ਐਦਾਂ ਹੀ ਕੋਈ ਤੁਰਦਾ ਫਿਰਦਾ ਚਾਹੇ ਆਪਾਂ ਨੇ ਉਹ ਕਰ ਲਿਆ।
ਔਰਤਾਂ ਦੀ ਬਿਮਾਰੀਆਂ ਤੇ ਅਸੀਂ ਦੁਬਾਰਾ ਆ ਜਾਂਦੇ ਹਾਂ।
ਜੀ।
ਹੋ ਕਿਉਂ ਰਹੀਆਂ ਅੱਜ ਕੱਲ੍ਹ ਇੰਨੀਆਂ ਜ਼ਿਆਦਾ?
ਵੀਰ ਜੀ,
ਕਿਸੇ ਨੂੰ PCOD ਹੈ, ਕਿਸੇ ਨੂੰ PCOS ਹੈ, ਕਿਸੇ ਨੂੰ ਕੋਈ ਹੋਰ ਦਿੱਕਤ ਹੈ, ਕੋਈ ਹੋਰ ਦਿੱਕਤ ਹੈ, ਲਕੋਰੀਆ ਦੀ ਦਿੱਕਤ ਹੈ, ਮੈਂ ਵਾਈਟ ਡਿਸਚਾਰਜ ਦੀ ਗੱਲ ਕੀਤੀ ਸੀ, ਉਹ ਦਿੱਕਤ ਹੈ। ਇਹ ਕਿਉਂ ਹੋ ਰਹੀਆਂ?
ਵੀਰ ਜੀ, ਸਭ ਤੋਂ ਵੱਡਾ ਕਾਰਨ ਸਟ੍ਰੈਸ ਦਾ ਤੇ ਸਾਡੇ ਖਾਣ ਪੀਣ ਦਾ, ਠੀਕ ਹੈ ਨਾ ਜੀ। ਕੁਛ ਇੱਕ ਦੇਖੋ, ਕਈ ਆਪਣੇ ਜ਼ਿੰਦਗੀ ਦੇ ਵਿੱਚ ਗਲਤੀਆਂ ਵੀ ਹੁੰਦੀਆਂ ਨੇ, ਉਹ ਗਲਤੀਆਂ ਦਾ ਵੱਡਾ ਕਾਰਨ ਹੁੰਦਾ ਜੋ ਆਪਾਂ ਚਲੋ ਕਿਸੇ ਕਾਰਨ ਕਰਕੇ ਗਲਤ ਦਵਾਈਆਂ ਖਾਂਦੇ ਹਾਂ, ਠੀਕ ਹੈ ਨਾ ਜੀ।
ਕਿਹੜੀਆਂ ਗਲਤ ਦਵਾਈਆਂ?
ਗਲਤ ਦਵਾਈਆਂ, ਹੁਣ ਤੁਹਾਨੂੰ ਪਤਾ ਵੀ ਦੌਰ ਨੌਜਵਾਨੀ ਦਾ ਚੱਲ ਰਿਹਾ, ਕਈ ਐਸੇ ਹੁੰਦੇ ਨੇ ਵੀ ਪ੍ਰੈਗਨੈਂਸੀ ਨਾ ਹੋਵੇ, ਚੱਕ ਕੇ ਦਵਾਈਆਂ ਖਾਈ ਜਾਂਦੇ ਨੇ, ਕੈਪਸੂਲ ਖਾਈ ਜਾਂਦੇ ਨੇ। ਉਹ ਫਿਰ ਦਵਾਈਆਂ ਦਾ ਇਹੋ ਜਿਹੇ ਸਾਈਡ ਇਫੈਕਟ ਹੁੰਦੇ ਨੇ ਕਈ ਚੀਜ਼ਾਂ ਦੇ, ਇਹ ਨੈਚੁਰਲ ਹੈ ਹੋਣਾ। ਅੱਜ ਆਪਾਂ ਜੇ ਦੇਖੀਏ ਦੌਰ ਕਿੰਨਾ ਗਲਤ ਚੱਲ ਰਿਹਾ, ਜਿਵੇਂ ਆਪਾਂ ਕਹਿੰਦੇ ਨਾ ਵੀ ਸਾਡੀ ਧੀ ਬੇਟੀ ਸੇਫ ਨਹੀਂ। ਕਈ